ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਇੱਕ ਗੱਲ ਆਖੀ ਜਾਂਦੀ ਹੈ ਚੋਰਾਂ ਲਈ, ਜਿੰਨੇ ਮਰਜ਼ੀ ਤਾਲੇ ਲਾ ਲਓ, ਜਿੰਨੇ ਅੱਛੇ ਤੋਂ ਅੱਛਾ ਤਾਲਾ ਲਾ ਲਓ, ਪਰ ਚੋਰ ਦੇ ਕੋਲ ਹਰ ਤਾਲੇ ਦੀ ਚਾਬੀ ਹੁੰਦੀ ਹੈ, ਕਿਉਂਕਿ ਉਹਦੀ ਨੀਅਤ ਹੀ ਚੋਰੀ ਕਰਨ ਦੀ ਹੁੰਦੀ ਹੈ, ਉਹਦਾ ਮਨ ਹੀ ਚੋਰੀ ਕਰਨ ਦਾ ਹੁੰਦਾ ਹੈ। ਉਹ ਇਸ ਕਰਕੇ ਅਹ, ਜਿੰਨਾ ਮਰਜ਼ੀ ਵਧੀਆ ਤਾਲਾ ਲਾ ਲਓ, ਉਹ ਤਾਲਾ ਹਮੇਸ਼ਾ ਤੋੜ ਕੇ ਚੋਰੀ ਕਰਕੇ ਹੀ ਰਹਿੰਦਾ। ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ ਦਿਨਾਂ ਦੇ ਅੰਦਰ ਜੋ ਹਾਈ ਕੋਰਟ ਵੱਲੋਂ ਆਰਡਰ ਆਇਆ, ਜਿਹਦੇ ਵਿੱਚ ਦਿੱਲੀ ਕਮੇਟੀ ਦੇ ਮੌਜੂਦਾ ਪ੍ਰਬੰਧਕਾਂ ਨੂੰ ਗਿਲਟੀ ਕਿਹਾ ਗਿਆ ਕਿ ਤੁਸੀਂ ਗਿਲਟੀ ਹੋ ਸਕੂਲਾਂ ਨੂੰ ਬਰਬਾਦ ਕਰਨ ਦੇ ਲਈ। ਉਹਦੇ ਇਲਾਵਾ ਇਹ ਗੱਲ ਵੀ ਆਖੀ ਕਿ ਜਿਹੜਾ ਚੌਂਤੀ ਨੰਬਰ ਪੈਰਾ ਬੜਾ ਅਹ, ਸ- ਮੈਂ ਸਮਝਦਾ ਕਿ ਬੜਾ ਅਹ, ਚੰਗੀ ਗੱਲ ਉਹਦੇ ਵਿੱਚ ਲਿਖੀ ਗਈ ਉਸ ਪੈਰੇ ਦੇ ਅੰਦਰ ਮੌਜੂਦਾ ਪ੍ਰਬੰਧਕਾਂ ਵਾਸਤੇ ਕਿ ਇਹ ਡਿਜ਼ਰਵ ਹੀ ਨਹੀਂ ਕਰਦੇ ਮੈਨੇਜਮੈਂਟ ਚਲਾਉਣ ਵਾਸਤੇ, ਇਹ ਕਾਬਿਲ ਨਹੀਂ ਨੇ ਕਿ ਇਹ ਮੈਨੇਜਮੈਂਟ ਚਲਾ ਸਕਣ, ਕਿਉਂਕਿ ਇਹਨਾਂ ਨੇ ਅਹ, ਜਿਹੜਾ ਸਕੂਲਸ ਦਾ ਸਟਰਕਚਰ ਹੈ ਉਹ ਸਾਰਾ ਬਰਬਾਦ ਕਰਕੇ ਰੱਖ ਦਿੱਤਾ, ਕੋਡ ਆਫ ਕੰਡਕਟ ਕੀਤੀ ਹੈ। ਇੰਨੀ ਵੱਡੀ ਗੱਲ ਇੱਕ ਕੋਰਟ ਦੇ ਅੰਦਰ ਅਗਰ ਕਿਸੇ ਵਾਸਤੇ ਕਹਿ ਦਿੱਤੀ ਜਾਏ ਕਿ ਉਹ ਇਸ ਲਾਇਕ ਹੀ ਨਹੀਂ ਹੈ ਕਿ ਉਹ ਇਹ ਕੰਮ ਕਰ ਸਕੇ, ਮੈਂ ਸਮਝਦਾ ਕਿ ਉਸ ਇਨਸਾਨ ਨੂੰ ਬਿਨਾਂ ਦੇਰੀ ਕੀਤੇ ਕੌਮ ਕੋਲੋਂ ਮਾਫੀ ਮੰਗ ਕੇ, ਦਿੱਲੀ ਕਮੇਟੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣੇ ਘਰ ਬਹਿ ਜਾਣਾ- ਬਹਿ ਜਾਣਾ ਚਾਹੀਦਾ ਹੈ। ਔਰ ਇਹ ਗੱਲ ਕਹਿ ਦੇਣੀ ਚਾਹੀਦੀ ਹੈ ਕਿ ਮੈਂ ਹਾਊਸ ਦੇ ਇਲੈਕਸ਼ਨ ਕਰਾ ਰਿਹਾ, ਜਿਹੜਾ ਅਹ, ਚੰਗੇ ਪ੍ਰਬੰਧ ਕਰ ਸਕਦਾ ਹੈ, ਸਕੂਲ ਠੀਕ ਕਰ ਸਕਦਾ ਹੈ, ਆਏ ਤੇ ਉਹ ਅਹੁਦਾ ਸਾਂਭੇ, ਗੁਰੂ ਘਰ ਦੀ ਸੇਵਾ ਸਾਂਭੇ ਤਾਂ ਸਕੂਲ ਠੀਕ ਕਰੇ। ਪਰ ਇਹ ਬੇਸ਼ਰਮ ਲੋਕ, ਜਿਹਨਾਂ ਲਈ ਕਹਾਵਤ ਬਣੀ ਹੈ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ, ਇਹ ਅਸਤੀਫੇ ਦੇਣ ਦੀ ਬਜਾਏ, ਕੌਮ ਤੋਂ ਮਾਫੀ ਮੰਗਣ ਦੀ ਬਜਾਏ, ਸਕੂਲ ਸਟਾਫ ਤੋਂ ਮਾਫੀ ਮੰਗਣ ਦੀ ਬਜਾਏ, ਦੂ- ਇਸ ਆਰਡਰ ਨੂੰ ਲੈ ਕੇ, ਜਿਹੜਾ ਚੌਂਤੀ ਨੰਬਰ ਪੈਰਾ ਹੈ, ਇਸ ਆਰਡਰ ਦੇ ਨੂੰ ਖਤਮ ਕਰਾਉਣ ਵਾਸਤੇ ਦੁਬਾਰਾ ਕੋਰਟ ਚਲੇ ਜਾਂਦੇ ਆ, ਜਿੱਥੇ ਇਹਨਾਂ ਨੂੰ ਰਾਹਤ ਨਹੀਂ ਮਿਲਦੀ। ਇਹਨਾਂ ਨੂੰ ਆਪਣੀ ਜਿਹੜੀ ਫਾਈਲ ਸੀਗੀ ਉਹ ਵਿਡਰਾਲ ਕਰਨੀ ਪਈ। ਦੂਜੀ ਗੱਲ ਮੈਂ ਸਾਧ ਸੰਗਤ ਜੀ ਆਪ ਜੀ ਨੂੰ ਕਰਨਾ ਚਾਹਾਂਗਾ ਕਿ ਐਸੀ ਆਰਡਰ ਦੇ ਅੰਦਰ ਇੱਕ ਗੱਲ ਆਖੀ ਗਈ ਹੈ, ਜਿਹੜਾ ਕਿ ਪੈਰਾ ਨੰਬਰ ਦੇ ਉੱਤੇ ਲਿਖਿਆ ਗਿਆ ਹੈ ਕਿ ਦਿੱਲੀ ਕਮੇਟੀ ਦਾ, ਚਾਹੇ ਆਪਾਂ ਪੈਰਾ ਨੰਬਰ ਛੱਤੀ ਪੜ੍ਹ ਲਈਏ, ਚਾਹੇ ਚਾਲੀ ਪੜ੍ਹ ਲਈਏ, ਆਰਡਰ ਸਭ ਦੇ ਕੋਲ ਨੇ ਕਿ ਦਿੱਲੀ ਕਮੇਟੀ ਦੇ ਜਿੰਨੇ ਵੀ ਫੰਡਸ ਨੇ, ਚਾਹੇ ਉਹ ਰੈਂਟ ਦੇ ਥਰੂ ਆ ਰਹੇ ਆ, ਚਾਹੇ ਜਿਵੇਂ ਵੀ ਆ ਰਹੇ ਆ, ਜਿਵੇਂ ਵੀ ਸੋਰਸ ਆ ਦਿੱਲੀ ਕਮੇਟੀ ਦਾ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਜ਼ਿੰਮੇਦਾਰ ਹੈ ਸਕੂਲਾਂ ਨੂੰ ਬਰਬਾਦ ਕਰਨ ਦੇ ਲਈ, ਉਹਦੇ ਜਿਹੜੇ ਪ੍ਰਬੰਧਕ ਨੇ ਉਹ ਪੂਰੇ ਜ਼ਿੰਮੇਵਾਰ ਨੇ, ਇਸ ਆਰਡਰ ਦੇ ਅੰਦਰ ਕਿਹਾ ਗਿਆ।
ਜਿੰਨੇ ਵੀ ਦਿੱਲੀ ਕਮੇਟੀ ਦੇ ਸੋਰਸ ਹੈ, ਉਹ ਸਿਰਫ ਤੇ ਸਿਰਫ ਜਿਹੜੀ ਸਕੂਲ ਸਟਾਫ ਦੀ ਤਨਖਾਹ, ਜਿਹੜਾ ਸਕੂਲਾਂ ਦੇ ਉੱਤੇ ਚਾਰ ਸੌ ਪੰਜ ਸੌ ਕਰੋੜ ਜਿਹੜਾ ਕਰਜ਼ਾ ਚੜਿਆ ਹੈ, ਜਿਹੜੀ ਦੇਣਦਾਰੀ ਹੈ, ਅੱਜ ਕੌਮ ਦੀ ਪੱਗ ਦੇ ਉੱਤੇ ਜਿਹੜਾ ਕਰਜ਼ਾ ਚੜਿਆ ਹੈ ਸਕੂਲ ਦੇ ਸਟਾਫ ਦਾ, ਸਿਰਫ ਤੇ ਸਿਰਫ ਜਿੰਨਾ ਵੀ ਫੰਡ ਦਿੱਲੀ ਕਮੇਟੀ ਵਿੱਚ ਆ ਰਿਹਾ ਹੈ, ਉਹ ਸਾਰਾ ਦਾ ਸਾਰਾ ਸਕੂਲ ਸਟਾਫ ਨੂੰ ਦਿੱਤਾ ਜਾਏ, ਸਕੂਲਾਂ ਨੂੰ ਦਿੱਤਾ ਜਾਏ, ਤਾਂ ਕਿ ਜਿਹੜਾ ਕਰਜ਼ਾ ਉਹ ਖਤਮ ਹੋ ਸਕੇ। ਬਾਕੀ ਜਿਹੜੇ ਮੈਂਬਰ ਫੰਡਸ ਨੇ ਜਾਂ ਹੋਰ ਜਿਹੜੀ ਮੈਂਬਰ ਸਹੂਲਤਾਂ, ਉਹ ਬੰਦ ਕਰ ਦਿੱਤੀ ਜਾਏ। ਪਰ ਇਹ ਤੇ ਬੇਸ਼ਰਮ ਨੇ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਨਾ, ਜਿਹੜਾ ਚੋਰ ਹੈ ਉਹ ਚੋਰੀ ਦਾ ਰਸਤਾ ਲੱਭ ਹੀ ਲੈਂਦਾ। ਮੇਰੇ ਕੋਲ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ ਭਰੋਸੇਯੋਗ ਸੂਤਰਾਂ ਵੱਲੋਂ, ਹਾਲੇ ਸਿਰਫ ਮੈਂ ਜਾਣਕਾਰੀ ਇਸ ਕਰਕੇ ਕਹਿ ਰਿਹਾ ਕਿਉਂਕਿ ਹਾਲੇ ਮੇਰੇ ਕੋਲ ਪ੍ਰੂਫ ਨਹੀਂ ਆਏ ਹੈ। ਸਿਰਫ ਮੈਨੂੰ ਇੱਕ ਗੱਲ ਪਤਾ ਲੱਗੀ ਹੈ ਕਿ ਇੱਕ ਦੋ ਦਿਨ ਪਹਿਲਾਂ ਬੈਕ ਡੇਟ ਤੇ, ਕਿਉਂਕਿ ਕੋਰਟ ਦੇ ਆਰਡਰ ਤੋਂ ਆਉਣ ਤੋਂ ਬਾਅਦ ਇਹ ਕੋਈ ਫੰਡਸ ਨਹੀਂ ਲੈ ਸਕਦੇ, ਕੁਝ ਗੱਡੀਆਂ ਕਾਰਾਂ ਸਭ ਬੰਦ ਹੈ, ਕੁਝ ਯੂਜ਼ ਨਹੀਂ ਕਰ ਸਕਦੇ, ਸਿਰਫ ਸਿਰਫ ਜਿਹੜੇ ਦਿੱਲੀ ਕਮੇਟੀ ਦੇ ਪੈਸੇ ਸਿਰਫ ਸਕੂਲਾਂ ਨੂੰ ਜਾਣਗੇ, ਮੈਂਬਰਾਂ ਦਾ ਜਿਹੜੀ ਸਾਰੀ ਸਹੂਲਤਾਂ ਹੈ ਸਹਾਇਤਾ ਵਾਲੀਆਂ ਉਹ ਸਾਰੀਆਂ ਬੰਦ ਹੈ। ਇਹ ਜਿਹੜੇ ਪ੍ਰਬੰਧਕ ਹੈ, ਹੁਣ ਮੈਂ ਨਾਮ ਨਹੀਂ ਲਵਾਂਗਾ, ਸਿਰਫ ਤੇ ਸਿਰਫ ਮੈਂ ਸਵਾਲ ਕਰ ਰਿਹਾ ਕਿ ਜਿਹੜੀ ਮੇਰੇ ਕੋਲ ਜਾਣਕਾਰੀ ਆਈ ਹੈ ਕਿ ਇਹਨਾਂ ਲੋਕਾਂ ਨੇ ਬੈਕ ਡੇਟ ਤੇ ਚਿੱਠੀਆਂ ਬਣਾ ਕੇ ਸਕੂਲ ਦੀਆਂ ਜਿਹੜੀਆਂ ਫੀਸਾਂ ਹੈ ਉਹ ਮਾਫ ਕਰ ਰਹੇ ਹੈ, ਮੈਂਬਰ ਫੰਡ ਜਾਰੀ ਕਰ ਰਹੇ ਹੈ ਬੈਕ ਡੇਟ ਤੇ, ਆਰਡਰ ਕੋਰਟ ਦੇ ਆਰਡਰ ਆਉਣ ਤੋਂ ਪਹਿਲੇ ਦੀ ਡੇਟਾ ਪਾ ਕੇ। ਇਹ ਤਕਰੀਬਨ ਇੱਕ ਦੋ ਦਿਨ ਪਹਿਲੇ ਦੀ ਗੱਲ ਹੈ ਜਿਹੜੀ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਹੈ। ਬਿਨਾਂ ਡੇਟਾ ਦੇ ਇਹ ਜਿਹੜੇ ਰਸਦ ਦੀ ਬੁੱਕ ਹੁੰਦੀ ਹੈ, ਰਸਦ ਦੀ ਪਰਚੀ ਹੁੰਦੀ ਹੈ, ਜਿਹੜੀ ਰਸਦ ਘਰ ਘਰ ਦਿੱਤੀ ਜਾਂਦੀ ਹੈ ਲੋੜਵੰਦਾਂ ਨੂੰ, ਉਹਦੀ ਜਿਹੜੀ ਰਸਦ, ਉਹਦੀ ਜਿਹੜੀ ਬੁੱਕ ਹੁੰਦੀ ਹੈ, ਜਿਹੜੀ ਉਹਦੀ ਪਰਚੀ ਹੁੰਦੀ ਹੈ, ਉਹ ਵੀ ਬਿਨਾਂ ਡੇਟ ਤੋਂ ਸਟਾਫ ਕੋਲੋਂ ਦਵਾ ਰਹੇ ਹੈ, ਸਟਾਫ ਤੇ ਪ੍ਰੈਸ਼ਰ ਪਾ ਕੇ ਦਵਾ ਰਹੇ ਹੈ। ਇਹ ਗੱਲਾਂ ਸਾਧ ਸੰਗਤ ਜੀ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਇਹ ਚੋਰੀ ਕਰਨ ਦਾ ਜਿਹੜਾ ਰਸਤਾ ਹੈ ਇਹ ਨਵਾਂ ਲੱਭਿਆ ਕਿ ਬੈਕ ਡੇਟ ਤੇ ਚਿੱਠੀਆਂ ਬਣਾਈ ਜਾਓ ਤਾਂ ਕਿ ਮੈਂਬਰ ਖੁਸ਼ ਰਹਿਣ। ਮੈਂ ਇੱਕ ਹੋਰ ਗੱਲ ਕਰਦਾ ਵਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਅੰਦਰ ਇਸ ਗੱਲ ਦਾ ਪੂਰਾ ਖੁਲਾਸਾ ਕਰਾਂਗਾ। ਹਾਲੇ ਮੈਂ ਸਿਰਫ ਹਰਮੀਤ ਸਿੰਘ ਕਾਲਕਾ ਜੀ ਨੂੰ ਅਤੇ ਜਗਦੀਪ ਸਿੰਘ ਕਾਹਲੋਂ ਜੀ ਨੂੰ ਸਿਰਫ ਇਹ ਸਵਾਲ ਕਰ ਰਿਹਾ ਕਿ ਮੇਰੇ ਕੋਲ ਇਹ ਜਾਣਕਾਰੀ ਆ ਰਹੀ ਹੈ, ਇਸ ਤੇ ਚਾਨਣਾ ਪਾਓ, ਸੰਗਤ ਨੂੰ ਦੱਸੋ ਕਿ ਇਹ ਗੱਲ ਸੱਚ ਹੈ ਕਿ ਝੂਠ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਅੰਦਰ ਜਦ ਮੇਰੇ ਕੋਲ ਸਬੂਤ ਆਣਗੇ ਤਾਂ ਮੈਂ ਸਾਰੀ ਜਿਹੜੀ ਹੈ ਕਾਰਗੁਜ਼ਾਰੀ ਹੈ ਸੰਗਤ ਦੇ ਸਾਹਮਣੇ ਰੱਖਾਂਗਾ। ਮੈਨੂੰ ਹਾਲੇ ਮੈਂਬਰ ਦਾ ਨਾਮ ਵੀ ਪਤਾ ਪਰ ਮੈਂ ਦੱਸਾਂਗਾ ਨਹੀਂ, ਮੈਨੂੰ ਅਮਾਉਂਟ ਵੀ ਪਤਾ ਹੈ, ਅਮਾਉਂਟ ਵੀ ਪਤਾ ਕਿੰਨਾ ਜਾਰੀ ਹੋਈ ਹੈ ਪਰ ਮੈਂ ਦੱਸਾਂਗਾ ਨਹੀਂ, ਮੈਨੂੰ ਤਾਰੀਖ ਵੀ ਪਤਾ ਹੈ ਕਿਹੜੀ ਤਾਰੀਖ ਪਾਈ ਹੈ ਬੈਕ ਡੇਟ ਦੇ ਉੱਤੇ, ਪਰ ਹਾਲੇ ਮੈਂ ਦੱਸਾਂਗਾ ਨਹੀਂ। ਮੈਂ ਜਦ ਤੱਕ ਪ੍ਰੂਫ ਆਪਣੇ ਹੱਥੀਂ ਨਹੀਂ ਲਵਾਂਗਾ ਸੰਗਤ ਦੇ ਸਾਹਮਣੇ ਮੈਂ ਇਹ ਗੱਲਾਂ ਕਰਾਂਗਾ ਨਹੀਂ। ਸਿਰਫ ਮੈਂ ਅੱਜ ਸੰਗਤ ਨੂੰ ਇੱਕ ਜਾਣਕਾਰੀ ਦੇ ਰਿਹਾ ਕਿ ਇਹਨਾਂ ਲੋਕਾਂ ਨੇ ਅੱਜ ਦੇਖ ਲਓ, ਹਲੇ ਵੀ ਕੋਰਟ ਦੇ ਖਿਲਾਫ ਜਾ ਕੇ, ਜੋ ਜਾਣਕਾਰੀ ਮੈਨੂੰ ਪ੍ਰਾਪਤ ਹੋ ਰਹੀ ਹੈ, ਕੋਰਟ ਦੇ ਖਿਲਾਫ ਜਾ ਕੇ ਅੱਜ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਇਹ ਉਲਟੇ ਸਿੱਧੇ ਬੈਕ ਡੇਟਾਂ ਚਿੱਠੀਆਂ ਬਣਾ ਕੇ ਇਹ ਫੰਡ ਜਾਰੀ ਕਰ ਰਹੇ ਹੈ। ਮੈਂ ਇਸ ਦੇ ਨਾਲ ਹੀ ਅਖੀਰ ਦੇ ਵਿੱਚ ਮੈਨੂੰ ਸਟਾਫ ਦਾ ਨਾਮ ਵੀ ਪਤਾ ਹੈ ਜਿਹੜਾ ਸਟਾਫ ਇਹਨਾਂ ਨਾਲ ਮਿਲ ਕੇ ਇਹ ਕੰਮ ਕਰ ਰਿਹਾ ਹੈ, ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੀ ਤਨਖਾਹ ਲੈਂਦੇ ਹੋ, ਉਹ ਗੁਰੂ ਘਰ ਦੀ ਗੋਲਕ ਚੋਂ ਲੈਂਦੇ ਹੋ, ਸੰਗਤ ਦੇ ਦਿੱਤੇ ਦਸਵੰਧ ਤੋਂ ਲੈਂਦੇ ਹੋ, ਨਾ ਕਿ ਇਹਨਾਂ ਮੈਂਬਰਾਂ ਦੀ ਜੇਬਾਂ ਤੋਂ ਲੈਂਦੇ ਹੋ। ਇਸ ਕਰਕੇ ਇਹ ਝੂਠੇ ਮੈਂਬਰਾਂ ਦਾ ਸਾਥ ਨਾ ਦਿਓ। ਆਉਣ ਵਾਲੇ ਸਮੇਂ ਦੇ ਅੰਦਰ ਜਦ ਇਹ ਖੁਲਾਸੇ ਹੋਣਗੇ, ਕੋਰਟਾਂ ਕਚਹਿਰੀਆਂ ਤੱਕ ਜਾਵਾਂਗੇ, ਤਾਂ ਤੁਸੀਂ ਨਾਲ ਫੜੇ ਜਾਓਗੇ। ਇਹਨਾਂ ਦਾ ਜੇਲ੍ਹਾਂ ਦੇ ਵਿੱਚ ਜਾਣਾ, ਤੁਸੀਂ ਨਾਲ ਜਾਓਗੇ। ਮੈਂ ਉਸ ਸਟਾਫ ਨੂੰ, ਖਾਸ ਕਰਕੇ ਉਸ ਸਟਾਫ ਨੂੰ ਕਹਿ ਰਿਹਾ ਕਿ ਇਹਨਾਂ ਦਾ ਗਲਤ ਕੰਮਾਂ ਅੰਦਰ ਸਾਥ ਨਾ ਦਿਓ, ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।